ਖੋਲੋ, ਦਰਵਾਜ਼ਾ ਖੋਲੋ। ਨਹੀਂ, ਨਹੀਂ, ਇਹ ਪੁਰਾਣਾ ਕੰਡਾ ਵਾ, ਉਹ ਲੋਕ ਕਹਿ ਰਹੇ ਕਿ ਕਿਲੋ ਕਿਲੋ ਕਣਕ ਘੱਟ ਮਿਲ ਰਹੀ ਆ। ਨਹੀਂ, ਨਹੀਂ।
ਮੈਨੂੰ ਕਿਲੋ ਘੱਟ ਦਿੱਤੀ ਕਿ ਨਹੀਂ ਕਣਕ? ਹਾਂ, ਪਰਚੀ ਨਹੀਂ ਛੱਡੋ। ਇਹ ਉਹ ਛੱਡੋ। ਦੂਜਾ ਕੰਡਾ ਕਿਉਂ ਨਹੀਂ ਨਵਾਂ ਵਰਤਣ ਦੇ?
ਦਰਵਾਜ਼ਾ ਖੋਲੋ ਸਾਹਮਣੇ, ਦਰਵਾਜ਼ਾ ਖੋਲੋ ਸਾਹਮਣੇ ਹੋ। ਆਹ ਦੇਖੋ ਜੀ, ਪਰਚੀ ਦਿਓ ਉਹਨਾਂ ਦੀ, ਰਮੇਸ਼ ਕੁਮਾਰ ਦੀ। ਇੱਧਰ ਆਓ, ਇੱਧਰ ਆਓ ਨਾ, ਇਹਨਾਂ ਨੂੰ ਦਿੱਤੀ ਹੈ ਨਾ, ਇਹਦੀ ਪਰਚੀ ਫੜਾਓ। ਇੱਥੇ ਖਲੋਵੋ ਤੁਸੀਂ। 30 ਕਿਲੋ ਕਣਕ ਆ, ਕਿਲੋ ਕਣਕ ਘੱਟ ਆ, 29 ਕਿਲੋ ਦੀ ਮਸ਼ੀਨ ਆ, ਨਵੀਆਂ ਮਸ਼ੀਨਾਂ ਦਿੱਤੀਆਂ ਗਈਆਂ।
ਪੁਰਾਣੀ ਤੇ ਤੋਲਣ।
ਕੰਡੇ ਦੇ ਨਾਲ ਜਿਹੜੀ ਆ ਉਹ ਤੋਲਣਾ ਵਾ। ਇਹ ਆਪਣਾ ਇਹਨਾਂ ਨੂੰ ਹੁਣ ਕਹੋ ਪਰਚੀ ਦਿਓ। ਪਰਚੀ ਤੇ ਕਿੰਨੀ ਆ? 30 ਕਿਲੋ ਕਣਕ ਆ। ਕਿਉਂ ਦਿੱਤੀ ਜਾ ਰਹੀ 29 ਕਿਲੋ? ਕਿਲੋ ਕਣਕ ਕਿਉਂ ਘੱਟ ਕੇ ਦਿੱਤੀ? ਉਹਨਾਂ ਨੂੰ ਵੀ ਕਿਲੋ ਕਣਕ ਘੱਟ ਗਈ। ਸਾਰੇ ਬੰਦੇ ਮੇਰੇ ਕੋਲ ਘਰ ਆਏ ਨੇ ਵੀ ਜਦੋਂ ਨਵਾਂ ਕੰਡਾ ਮਿਲਿਆ ਵਾ।
ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਗੱਲ ਲੋਕੀ ਕਹਿਣ ਡੇ, ਮੈਂ
ਹਾਂਜੀ, ਮੇਰਾ ਨਾਮ ਸਰਬਜੀਤ ਕੌਰ, ਪਿੰਡ ਗੁਰਦਾਸ ਨੰਗਲ, ਮੌਜੂਦਾ ਸਰਪੰਚ, ਆਮ ਆਦਮੀ ਪਾਰਟੀ।
ਮੈਡਮ, ਇੱਕ ਤੁਸੀਂ ਆਪਣੇ ਇੱਕ ਪੇਜ ਦੇ ਉੱਤੇ ਵੀਡੀਓ ਵਾਇਰਲ ਕੀਤੀ ਜੋ ਕਿ ਕਣਕ ਨੂੰ ਲੈ ਕੇ ਵੱਧ ਘੱਟ ਤੋਲਣ, ਕੀ ਮਾਮਲਾ ਸੀ?
ਹਾਂਜੀ, ਰਾਤੀ ਨਾ ਮੇਰੇ ਕੋਲ 7:30 ਵਜੇ ਦਾ ਕਰੀਬ ਦਾ ਟਾਈਮ ਹੋਣਾ, 7 ਕੁ ਵਜੇ ਦਾ, ਮੇਰੇ ਕੋਲ ਨਾ ਕੁਝ ਪਿੰਡ ਦੇ ਲੋਕ ਆਏ ਤੇ ਉਹਨਾਂ ਦੱਸਿਆ ਵੀ ਜਿਹੜੀ ਕਣਕ ਆ ਸਾਨੂੰ ਘੱਟ ਮਿਲ ਰਹੀ ਆ। ਤੇ ਮੈਂ ਜਦੋਂ ਮੌਕੇ ਦੇ ਉੱਤੇ ਗਈ ਆ, ਦਰਵਾਜ਼ਾ ਬੰਦ ਸੀਗਾ। ਇਹ ਚਿੰਮਾ ਸਾਬਕਾ ਸਰਪੰਚ ਸੀਗਾ, ਜਿਹਦਾ ਇਹਦਾ ਪਹਿਲਾਂ ਦਾ ਸ਼ਿਕਾਇਤਾਂ ਬਹੁਤ ਸੀਗੀਆਂ, ਪਹਿਲਾਂ ਵੀ ਲੋਕ ਕਰਦੇ ਆਏ ਨੇ, ਪਰ ਰਾਤ ਜਿਹੜਾ ਸੀਗਾ ਉਹ ਸਹੀ ਮੌਕਾ ਸੀਗਾ ਤੇ ਲੋਕਾਂ ਦੇ ਕਹਿਣ ਤੇ ਮੈਨੂੰ ਜਾਣਾ ਪਿਆ। ਜਦੋਂ ਮੈਂ ਜਾ ਕੇ ਦਰਵਾਜ਼ਾ ਖੁਲ੍ਹਾਇਆ ਤੇ ਜਦੋਂ ਕਿ ਸਰਕਾਰ ਨੇ ਸਾਨੂੰ ਹੁਣ ਜਿਹੜੀ ਆ ਉਹ ਕਣਕ ਵਾਸਤੇ ਜਿਹੜੀ ਆ ਨਵੀਆਂ ਮਸ਼ੀਨਾਂ ਜਿਹੜੀਆਂ ਪ੍ਰੋਵਾਈਡ ਕਰਾਈਆਂ ਵਾ, ਲੇਕਿਨ ਇਹ ਰਾਤ ਪੁਰਾਣੀ ਮਸ਼ੀਨ ਤੇ ਹੀ ਕਣਕ ਤੋਲ ਕੇ ਦੇ ਰਹੇ ਸੀ। ਮੈਂ ਪੂਰੀ ਵੀਡੀਓ ਮੇਰੇ ਕੋਲ 21 ਮਿੰਟ ਦੀ ਹੈ ਔਰ 25 ਸੈਕਿੰਡ ਦੀ, ਇੱਕ 10 ਮਿੰਟ ਦੀ ਹੈ, ਜਿਹੜੀ ਕਿ ਅਪਲੋਡ ਨਹੀਂ ਹੋ ਰਹੀ ਫੇਸਬੁੱਕ ਤੇ। ਤੇ ਮੈਂ ਆਪਣਾ ਪੂਰਾ ਡਾਟਾ ਦਵਾਂਗੀ। ਤੇ ਜਦੋਂ ਅਸੀਂ ਜਾ ਕੇ ਚੈੱਕ ਕੀਤਾ ਤੇ 30 ਕਿਲੋ ਕਣਕ ਸੀ, ਰਮੇਸ਼ ਕੁਮਾਰ ਸੀ ਕੋਈ, 30 ਕਿਲੋ ਕਣਕ ਸੀ, ਤੇ ਜਦ ਕਿ ਉਹਦੀ 29 ਕਿਲੋ ਤੇ ਕੰਡੇ ਤੇ ਜਿਹੜੀ ਤੋਲੀ ਗਈ ਹੈ ਤੇ ਵੀਡੀਓ ਅਪਲੋਡ ਹੋਈ ਹੈ। ਫਿਰ ਜਦੋਂ ਪੁਰਾਣੀ ਮਸ਼ੀਨ ਸੀ, ਮੈਂ ਇਹਨਾਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਪੁਰਾਣੀ ਮਸ਼ੀਨ ਦੇ ਉੱਤੇ ਜਿਹੜਾ ਉਹ ਕਣਕ ਜਿਹੜੀ ਉਹ ਕਿਉਂ ਦੇ ਰਹੇ ਹੋ, ਜਦ ਕਿ ਨਵੀਆਂ ਮਸ਼ੀਨਾਂ ਸਰਕਾਰ ਨੇ ਸਾਨੂੰ ਪ੍ਰੋਵਾਈਡ ਕਰਾਈਆਂ ਨੇ। ਉਸ ਤੋਂ ਬਾਅਦ ਦੇਖੋ, ਮੈਂ ਫਿਰ ਉਹ ਮੌਕੇ ਦੇ ਉੱਤੇ ਵੀਡੀਓ ਬਣਾਈ ਹੈ, ਇਹ ਅੰਦਰੋਂ ਮਸ਼ੀਨ ਕੱਢ ਕੇ ਲਿਆਏ ਨੇ। ਫਿਰ ਇਹਨਾਂ ਨੇ ਜਿਹੜੀ ਉਹ ਮਸ਼ੀਨ ਲਗਾਈ, ਮੇਰੇ ਸਾਹਮਣੇ ਲਗਾਈ।
ਔਰ 60 ਕਿਲੋ ਦੀ 58 ਕਿਲੋ ਕਣਕ ਨਿਕਲਣ ਡਈ ਹੈ। ਲੇਕਿਨ ਇਹ ਗਰੀਬ ਮਾਰ ਆ ਸਾਨੂੰ। ਆਪਾਂ ਸਾਡੀ ਲੜਾਈ ਸਿਸਟਮ ਦੇ ਖਿਲਾਫ ਆ, ਕਰਪਸ਼ਨ ਦੇ ਖਿਲਾਫ ਆ, ਤੇ ਇਹ ਨਹੀਂ ਹੋਣਾ ਚਾਹੀਦਾ।
ਮੈਡਮ, ਲਗਾਤਾਰ ਮਤਲਬ ਦੇਖਿਆ ਗਿਆ ਵੀਡੀਓ ਦੇ ਵਿੱਚ ਵੀ ਬਹੁਤ ਜ਼ਿਆਦਾ ਰੌਲਾ ਰੱਪਾ ਪਿਆ। ਕਿੰਨੇ ਕੁ ਲੋਕ ਸੀ ਜਿਨ੍ਹਾਂ ਨੂੰ ਘੱਟ ਕਣਕ ਦਿੱਤੀ ਗਈ?
ਹਾਂਜੀ, ਬਹੁਤ ਸਾਰੇ ਲੋਕ ਸੀ ਉਸ ਟਾਈਮ ਤੇ, 30-40 ਲੋਕ ਸੀਗੇ ਜਿਹੜੇ ਵੀਡੀਓ ਦੇ ਵਿੱਚ ਵੀ ਸੀ, ਔਰ ਉਹਨਾਂ ਨੇ ਆਵਾਜ਼ ਵੀ ਉਠਾਈ ਵੀ ਹਾਂ, ਸਾਡੇ ਨਾਲ ਗਲਤ ਕੰਮ ਹੁੰਦਾ ਵਾ, ਕਿਉਂਕਿ ਉਹਨਾਂ ਨੇ ਪਹਿਲਾਂ ਮੈਨੂੰ ਇਨਫੋਰਮ ਕੀਤਾ ਵੀ ਤੁਸੀਂ ਆਓ ਮੌਕੇ ਤੇ। ਅੱਜ ਤੱਕ ਉਹ ਕਹਿੰਦੇ ਜਿਹੜੇ ਵੀ ਸਰਪੰਚ ਨੂੰ ਅਸੀਂ ਕਹਿਣ ਗਏ ਆ, ਲੇਕਿਨ ਅੱਜ ਤੱਕ ਕੋਈ ਮੌਕੇ ਤੇ ਨਹੀਂ ਪਹੁੰਚਿਆ। ਲੇਕਿਨ ਮੈਨੂੰ ਆਪਣੀ ਜਨਤਾ ਦੀ ਆਵਾਜ਼, ਜਿਨ੍ਹਾਂ ਲੋਕਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਆ, ਮੈਂ ਉਹਨਾਂ ਦੀ ਸਹਾਇਤਾ ਨਾਲ ਹੀ ਬਣੀ ਆ। ਇਸ ਕਰਕੇ ਮੈਨੂੰ ਉਹਨਾਂ ਦੇ ਕਹਿਣੇ ਤੇ ਜਾਣਾ ਪਿਆ। ਔਰ ਜਦ ਮੈਂ ਉੱਥੇ ਜਾ ਕੇ ਵੇਖਿਆ, ਵਾਕਈ ਕਰਪਸ਼ਨ ਹੋ ਰਹੀ ਸੀ। ਤੇ ਸਾਡੀ ਲੜਾਈ ਸਿਸਟਮ ਦੇ ਖਿਲਾਫ ਆ। ਸਾਨੂੰ ਗਰੀਬਾਂ ਦੇ ਹੱਕ ਵਿੱਚ ਲੜਨਾ ਚਾਹੀਦਾ, ਨਾ ਕਿ ਉਹਨਾਂ ਦੇ ਹੱਕਾਂ ਦੀ ਰਾਖੀ ਕਰੀਏ, ਨਾ ਕਿ ਮਾਰੀਏ। ਔਰ ਬਹੁਤ ਸਾਰੇ ਲੋਕ ਸੀ ਜਿਹੜੇ ਆਪੋਜ਼ਿਟ ਪਾਰਟੀ ਦੇ ਸੀ, ਜਿਹੜੇ ਮੇਰੇ ਤੋਂ ਹਾਰੇ ਸੀ, ਉਹ ਵੀ ਉੱਥੇ ਉਹਨਾਂ ਨੇ ਫੋਨ ਕਰਕੇ ਬੁਲਾ ਲਏ। ਮੇਰੀ ਮੌਕੇ ਤੇ ਇੰਸਪੈਕਟਰ ਨਾਲ ਗੱਲ ਕਰਾਈ ਗਈ, ਲੇਕਿਨ ਉਹ ਇੰਸਪੈਕਟਰ ਨੇ ਮੌਕੇ ਤੇ ਕਹਿਤਾ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ। ਮੈਂ ਉਸ ਟਾਈਮ ਤੇ ਰੋਹ ਚ ਭੜਕੀ ਸੀ। ਮੈਂ ਕਿਹਾ ਕਿ ਤੁਸੀਂ ਕਿਉਂ ਕਰ ਰਹੇ ਇਹ ਗਲਤ ਕੰਮ? ਤੇ ਉਸ ਟਾਈਮ ਤੇ ਇੰਸਪੈਕਟਰ ਨਾਲ ਗੱਲ ਕਰਾਈ, ਇੰਸਪੈਕਟਰ ਨੇ ਸਾਫ਼ ਮੁੱਕਰ ਗਏ। ਉਹਨਾਂ ਦਾ ਨੰਬਰ ਉਸ ਟਾਈਮ ਦੀ ਕਾਲ ਕਢਾ ਕੇ ਦੇਖੀ ਜਾਏ ਸਾਬਕਾ ਸਰਪੰਚ ਚਿਮਨ ਕੁਮਾਰ ਕੋਲੋਂ, ਤੇ ਉਸ ਟਾਈਮ ਦੀ ਕਾਲ ਜਿਹੜੀ ਹੈ ਕਿ ਉਹ ਦੇਖਿਆ ਜਾਵੇ ਕਿ ਇਹ ਮੌਕੇ ਦਾ ਸਾਡਾ ਇੰਸਪੈਕਟਰ ਹੀ ਜਾਂ ਮੇਰੇ ਨਾਲ ਇਹਨੇ ਝੂਠ ਬੋਲਿਆ। ਤੇ ਇਹ ਕਿਤੇ ਨਾ ਕਿਤੇ ਕਰਪਸ਼ਨ ਜਿਹੜੀ ਹੈ, ਇਹ ਖਤਮ ਹੋਣੀ ਚਾਹੀਦੀ ਹੈ।
ਕਹਿਣ ਤੋਂ ਭਾਵ ਵੀ ਇੰਸਪੈਕਟਰ ਨਾਲ ਗੱਲ ਕਰਨ ਦੇ ਬਾਅਦ ਉਹ ਵੀ ਮੁੱਕਰ ਗਿਆ।
ਉਹ ਵੀ ਮੁੱਕਰ ਗਏ। ਉਹ ਕਹਿੰਦੇ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ, ਜਦ ਕਿ ਇਹਨਾਂ ਨੇ, ਚਿਮਨ ਕੁਮਾਰ ਨੇ ਮੇਰੇ ਨਾਲ ਇੰਸਪੈਕਟਰ ਦੀ ਗੱਲ ਕਰਾਤੀ। ਜਦੋਂ ਮੈਂ ਇਹਨਾਂ ਨੂੰ ਪੁੱਛਤਾਛ ਕੀਤੀ ਆ, ਇਹ ਮੌਕੇ ਦੇ ਉੱਤੇ ਅੰਦਰ ਵੜ ਗਿਆ, ਕੋਈ ਇੱਧਰ ਨੂੰ ਚਲਾ ਗਿਆ, ਕੋਈ ਉੱਧਰ ਨੂੰ, ਪਰ ਜਨਤਾ ਮੇਰੇ ਨਾਲ ਖੜੀ ਸੀ ਜਿਨ੍ਹਾਂ ਨੂੰ ਕਣਕ ਘੱਟ ਮਿਲ ਰਹੀ ਸੀ। ਉਸ ਟਾਈਮ ਤੇ ਮੌਕੇ ਤੇ ਜਿਹੜੀਆਂ ਦੋ ਕਣਕਾਂ ਤੋਲੀਆਂ ਜਾ ਰਹੀਆਂ ਸੀ, ਇੱਕ 60 ਕਿਲੋ ਵਿੱਚੋਂ 58 ਕਿਲੋ ਨਿਕਲੀ, ਜਿਹੜੀ ਵੀਡੀਓ ਅਪਲੋਡ ਕੀਤੀ ਹੈ, ਤੇ ਇੱਕ ਦੇ ਵਿੱਚੋਂ 30 ਕਿਲੋ ਚ 29 ਕਿਲੋ ਕਣਕ ਜਿਹੜੀ ਸੀਗੀ ਉਹ ਨਿਕਲ ਰਹੀ ਸੀ, ਜਦ ਕਿ ਮਸ਼ੀਨ ਨਵੀਂ ਲਾਈ ਨਹੀਂ ਸੀ, ਉਹ ਫਿਰ ਬਾਅਦ ਚ ਲੱਗੀ ਆ, ਅੰਦਰੋਂ ਕੱਢ ਕੇ ਲਿਆਂਦੀ ਗਈ ਆ। ਉਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਆ।
ਤੁਹਾਨੂੰ ਕੀ ਲੱਗਦਾ ਵੀ ਉਹ ਮਸ਼ੀਨ 'ਚ ਕੋਈ ਖਰਾਬੀ ਹੋ ਸਕਦੀ ਹੈ ਜਾਂ ਜਾਣ ਬੁੱਝ ਕੇ ਘੱਟ ਤੋਲੀ ਜਾ ਰਹੀ ਹੈ?
ਨਹੀਂ, ਉਹ ਜਾਣ ਬੁੱਝ ਕੇ ਘੱਟ ਦਿੱਤੀ ਜਾਂਦੀ ਹੈ ਜੀ। ਮਸ਼ੀਨ 'ਚ ਖਰਾਬੀ ਕਿੱਦਾਂ ਕੀ ਹੋ ਸਕਦੀ ਹੈ, ਦੱਸੋ ਮੈਨੂੰ ਪਹਿਲਾਂ। ਜੇ ਮਸ਼ੀਨ 'ਚ ਖਰਾਬੀ ਕੀਤੀ ਹੁੰਦੀ ਤਾਂ ਮਸ਼ੀਨ ਨੇ ਉਹ ਦਾਣੇ ਜਿਹੜੇ ਵੱਧ ਦੱਸਣੇ ਸੀ, ਉਹਦਾ ਜਿਹੜਾ ਤੋਲ ਸੀ ਉਹ 30 ਕਿਲੋ ਦੀ ਜਗ੍ਹਾ ਤੇ 31 ਕਿਲੋ ਬਣਨਾ ਸੀ। ਲੇਕਿਨ ਉਹ ਬਿਲਕੁਲ ਨਾਰਮਲ ਮਸ਼ੀਨ ਹੈ, ਉਹਦੇ ਤੇ ਦਾਣੇ ਹੀ ਘੱਟ ਪਾਏ ਗਏ ਸੀ। ਜਦੋਂ ਅਸੀਂ ਬੁੱਕਾਂ ਦੇ ਨਾਲ ਉਹਦੇ ਵਿੱਚ ਦਾਣੇ ਪਾਏ ਆ, ਉਹ ਵੀ ਵੀਡੀਓ ਸਾਡੇ ਕੋਲ ਜਿਹੜੀ ਬੁੱਕਾਂ ਨਾਲ ਦਾਣੇ ਪਾਏ ਆ, ਉਹ ਬੁੱਕਾਂ ਨਾਲ ਦਾਣੇ ਪਏ ਗਏ, 30 ਕਿਲੋ ਪੂਰੇ ਹੋ ਗਏ। ਤੇ ਜੇ ਉਹ ਵਾਧਾ ਘਾਟਾ ਹੁੰਦਾ ਤਾਂ ਫਿਰ ਉਹ 31 ਕਿਲੋ ਬੋਲਦੀ ਨਾ, ਫਿਰ ਉਹ 30 ਕਿਲੋ ਬਰਾਬਰ ਕਿੱਦਾਂ ਰਹਿ ਗਈ? ਇਹਦਾ ਮਤਲਬ ਘੱਟ ਪਾਏ ਗਏ ਸੀ ਦਾਣੇ।
ਇਸ ਕਰਕੇ
ਤੁਸੀਂ ਇਸ ਡਿਪੂ ਜਾਂ ਹੋਰ ਡਿਪੂ ਵਾਲਿਆਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਜੋ ਹੋ ਗਿਆ ਪਿੱਛੇ ਉਹਨੂੰ ਖਤਮ ਕਰ ਦਈਏ। ਇਹ ਸਾਡੇ ਗਰੀਬਾਂ ਦਾ ਹੱਕ ਆ। ਬਹੁਤ ਸਾਰੇ ਜਿਹੜੇ ਸਾਡੇ ਮਜ਼ਦੂਰ ਵਰਗ ਦੇ ਲੋਕ ਆ, ਉਹ ਕਣਕ ਦੇ ਨਿਰਭਰ ਨੇ। ਔਰ ਉਹਨਾਂ ਵਾਸਤੇ ਉਹਨਾਂ ਨੂੰ ਅਹਿਮੀਅਤ ਪਤਾ ਆ ਕਿ ਕਿਲੋ ਕਣਕ ਦੀ ਕੀਮਤ ਕੀ। ਜਦੋਂ ਮੰਨ ਲਓ ਤੁਸੀਂ 100 ਕਿਲੋ ਦੇ ਵਿੱਚੋਂ ਤੁਸੀਂ 300, 150 ਰੁਪਏ ਦਾ ਘਪਲਾ ਕਰ ਗਏ, ਉਹਨਾਂ ਵਾਸਤੇ ਤੇ ਮੁਸ਼ਕਲ ਆਉਂਦੀ ਆ ਕਿ ਨਹੀਂ? ਉਹਨਾਂ ਦੇ ਜਿਹੜੇ ਬੱਚੇ, ਦੋ ਦੋ ਤਿੰਨ ਤਿੰਨ ਬੱਚੇ ਖਾਣ ਵਾਲੇ, ਅਸੀਂ ਹੋ ਸਕੇ ਤੇ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਮੰਗ ਕਰਕੇ ਕੁਝ ਵੱਧ ਪ੍ਰੋਵਾਈਡ ਕਰਾਈਏ, ਨਾ ਕਿ ਉਹਨਾਂ ਦੀ ਕਣਕ ਵਿੱਚੋਂ ਹੀ ਅਸੀਂ ਆਪਣਾ ਗੁਜ਼ਾਰਾ ਕਰੀਏ।
ਬਿਲਕੁਲ ਸਹੀ ਹੈ ma'am, thank you ma'am. Sir, ਪਹਿਲਾਂ ਤੇ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਚਮਨ ਲਾਲ ਹੈ ਜੀ, ਡਿਪੂ ਹੋਲਡਰ ਗੁਰਦਾਸ ਨੰਗਲ।
ਸਰ, ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਪਿੰਡ ਦੀ ਸਰਪੰਚ ਵੱਲੋਂ ਕਿ ਕਣਕ ਘੱਟ ਤੋਲੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਕੁਝ ਸਭ ਮੇਰੇ ਸਾਰਾ ਕਣਕ ਬਿਲਕੁਲ ਸਹੀ ਦੇਣ ਡਏ ਆ, ਨਵੇਂ ਕੰਡੇ ਤੇ ਦੇਣ ਡਏ ਤੇ ਪੁਰਾਣੇ ਕੰਡੇ ਤੇ ਪਿਆ। ਰਾਤੀ ਆ ਕੇ ਇੱਕ ਦੋ ਅਨਸਰ ਲੈ ਕੇ ਤੇ ਆ ਕੇ ਇੱਥੇ ਧੱਕੇਸ਼ਾਹੀ ਕਰਤੀ ਜਾਂਦਾ, ਰੌਲਾ ਲੱਗ ਪਈ ਪਾਉਣ, ਅਸੀਂ ਚੁੱਪ ਕਰਕੇ ਖਲੋਤੇ ਵੇਖਦੇ ਰਹੇ। ਇਹ ਅੱਧਾ ਘੰਟਾ ਰੌਲਾ ਪਾਉਂਦੀ ਰਿਹਾ, ਕਣਕ ਤੁਸੀਂ ਘੱਟ ਦਿੰਦੇ ਉਹ ਕੁਝ ਜ਼ਿੰਦਗੀ ਕਿਤੇ 10 ਗ੍ਰਾਮ ਘੱਟ ਕੇ, 20 ਗ੍ਰਾਮ ਘੱਟ, ਮਤਲਬ ਵੀ ਅੱਧਾ ਕਿਲੋ ਤੇ ਕਣਕ ਘੱਟ ਦੇਣ ਡਏ ਹੋ। ਜਦ ਕਿ ਸਾਰੇ ਬੰਦੇ ਕਹਿੰਦਾ ਇਹ ਕਣਕ ਬਿਲਕੁਲ ਸਹੀ ਲਈ ਆ, ਕੋਈ ਗੱਲਬਾਤ ਨਹੀਂ ਹੋਈ। ਤੇ ਫਿਰ ਉਹਨੇ ਤੈਨੂੰ ਦੁਨੀਆ ਇੱਥੇ ਬੜੀ ਇਕੱਠੀ, ਇਹ ਕੋਈ ਗੱਲ ਕਰਦੀ ਆਪਣੇ ਤੌਰ ਤੇ ਰੌਲਾ ਪਾਉਂਦੀ, ਪਾ ਪੂ ਕੇ ਤੇ ਚਲ ਗਈ।
ਸਰ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹਦੇ 'ਚ ਉਹਨਾਂ ਨੇ ਬੋਰੀਆਂ ਤੋਲੀਆਂ, ਜਿਹਦੇ 'ਚ 30 ਦੀ 29 ਦੱਸੀ ਜਾ ਰਹੀ ਤੇ 60 ਦੀ 58 ਦੱਸੀ ਜਾ ਰਹੀ।
ਅਸੀਂ ਅੰਦਰ ਦੇ ਜ਼ਿੰਮੇਵਾਰ ਅਸੀਂ, ਇਹ ਗੇਟੋਂ ਬਾਹਰ ਜ਼ਿੰਮੇਵਾਰ ਨਹੀਂ। ਇਹ ਹੋ ਸਕਦਾ ਮਤਲਬ ਇਹ ਵਿੱਚ ਅੱਧਾ ਕਿਲੋ ਜਾਂ 15 ਕੁ ਮੋਟੇ ਦਾਣੇ ਕੱਢ ਕੇ ਮੁੜ ਕੇ ਆ ਕੇ ਤੋਲੇ, ਬਾਹਰ ਦੀ ਗੱਲਾਂ ਬਾਹਰੋਂ ਲਿਆ ਕੇ ਦਿੰਦੇ ਸਾਰੇ ਕੀਤੇ ਆ।
ਅੱਛਾ, ਉਹ ਸਾਰੀ ਬਾਹਰੋਂ ਆਈ ਹੈ?
ਹਾਂਜੀ, ਜੇ ਲੈ ਕੇ ਚੱਲ ਗਏ ਤਾਂ ਤੁਹਾਨੂੰ ਕੀ ਪਤਾ ਇਹਨੇ ਕੀ ਕੀਤਾ ਬਾਹਰ, ਕੀ ਨਹੀਂ ਕੀਤਾ। ਚਾਰ ਪੰਜ ਜਣੇ ਮੁੰਡੇ ਨਾਲ ਹੈਗੇ ਤੇ ਬਾਕੀ ਨਿੱਕੇ ਨਿੱਕੇ ਨਿਆਣੇ ਲੈ ਕੇ ਤੇ ਰੌਲਾ ਲੱਗ ਪਈ ਪਾਉਣ, ਲਾ ਲਈ ਆ ਉਹ ਲੱਗ ਪਈ ਤੇ ਮੈਂ ਧੱਕੇ ਨਾਲ ਸਰਪੰਚੀ ਲਈ ਆ ਉਹ। ਤੇ ਇਹ ਇੱਕ ਕਰੇ ਵੀ ਇਹ ਮਤਲਬ ਇਲੈਕਸ਼ਨ 'ਚ ਸਾਡੇ ਮਤਲਬ ਆਪੋਜੀਸ਼ਨ 'ਚ, ਇਸ ਕਰਕੇ ਸਾਡੇ ਦਾ ਸਾਰਿਆਂ ਨਾਲ ਖਾਰ ਖਾਂਦੀ ਆ। ਇਹਨਾਂ ਮੇਰੀ ਇਲੈਕਸ਼ਨ 'ਚ ਮਦਦ ਕਿਉਂ ਨਹੀਂ ਕੀਤੀ, ਇਸ ਕਰਕੇ ਖਾਰ ਖਾਂਦੀ। ਦੂਜੀ ਡੀਪੀ ਤੇ ਕਿਉਂ ਨਹੀਂ ਗਈ? ਮੈਂ ਦੂਜੀ ਡੀਪੀ ਤੇ ਕਿਉਂ ਗਈ? ਕਿਉਂਕਿ ਉਹਦਾ ਖਾਸ ਬੰਦਾ, ਉਹਨੇ ਇਹਦੀ ਮਦਦ ਕੀਤੀ, ਅਸੀਂ ਇਹਦੀ ਮਦਦ ਨਹੀਂ ਕੀਤੀ, ਇਸ ਕਰਕੇ ਸਾਡੇ ਨਾਲ ਖਾਰ ਖਾਂਦੀ ਆ। ਤੇ ਜਦ ਕਿ ਉਹ ਦੂਜਾ ਡਿਪੂ ਜੋ ਪਰਚੇ ਨਹੀਂ ਕਰਦਾ, ਸਾਡੇ ਕੋਲ ਜਿਹੜਾ ਉਹਨੇ ਉਸ ਵੇਲੇ ਪਰਚੀ ਕੱਟ ਕੇ ਦੇ ਦਿੱਤੀ ਆ। ਹੁਣ ਉਹਦੇ ਡਿਪੂ ਦੀਆਂ ਪਰਚੀਆਂ ਨੇ ਅਸੀਂ ਕੱਟਣ ਡਏ ਆਂ, ਅਸੀਂ ਕਦੇ ਕਿਸੇ ਨੂੰ ਮੋੜਿਆ ਨਹੀਂ। ਕੰਮ ਬਿਲਕੁਲ ਸਹੀ ਚੱਲਣ ਡਿਆ, ਸਿਰਫ ਇੱਕ ਇਹ ਇਲੈਕਸ਼ਨ ਦੇ ਕਰਕੇ ਮੇਰੇ ਨਾਲ ਮਦਦ ਨਹੀਂ ਕੀਤੀ, ਬੜੇ ਚਿਰ ਦੀ ਡਈ ਸੀ ਕਰਨ ਤਾਂ, ਹੋਰ ਕੋਈ ਗੱਲਬਾਤ ਨਹੀਂ। 40 ਸਾਲ ਹੋ ਗਏ ਮੈਂ ਡਿਪੂ ਕਰਦਾ, ਇਹ ਤਾਂ ਕੋਈ ਗੱਲਬਾਤ ਨਹੀਂ ਹੋਈ।
ਕਿੰਨੇ ਚਿਰ ਤੋਂ ਲਗਾਤਾਰ ਤੁਹਾਡੇ ਕੋਲ ਇਹ ਡਿਪੂ?
ਮੇਰੇ ਕੋਲ 40 ਸਾਲ ਤੋਂ ਲਗਭਗ ਹੈ।
40 ਸਾਲ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਦਾ ਕੋਈ ਮਾਮਲਾ?
ਕੋਈ ਗੱਲਬਾਤ ਨਹੀਂ ਹੋਈ, ਸਾਰਾ ਪਿੰਡ ਸਹਿਮਤ ਆ ਮੇਰੇ ਨਾਲ। ਕੋਈ ਸ਼ਰਾਰਤੀ ਅਨਸਰ ਇਹਦਾ ਦੋ ਚਾਰ ਜਿਹੜੇ ਹੈਗੇ, ਜਿਹਨਾਂ ਕੋ ਮਤਲਬ ਜਿਹੜਾ ਕਹਿਣ ਤੇ ਮਤਲਬ ਇਹਨੇ ਕੰਮ ਕੀਤਾ ਰਾਤੀ। ਅਸੀਂ ਕੋਈ ਜਵਾਬ ਨਹੀਂ ਦਿੱਤਾ।
ਤੁਹਾਨੂੰ ਕੀ ਲੱਗਦਾ ਕਿ ਜਿਹੜੀ ਕਣਕ ਤੋਲ 'ਚ ਘੱਟ ਵੱਧ ਦਿਖਾਈ ਗਈ ਹੈ, ਉਹ ਇਹਨਾਂ ਨੇ ਬਾਹਰ ਹੀ ਕਿਤੇ ਘਪਲਾ ਕੀਤਾ?
ਬਾਹਰ ਕਿਤੇ ਮੁੱਠ ਭਰ ਕੇ ਬਾਹਰ ਕੱਢ ਲਓ, ਅੱਧਾ ਕਿਲੋ, ਅੱਧਾ ਕਿਲੋ ਘੱਟ ਜਾਂਦੀ ਆ, ਬੁੱਕ ਭਰ ਕੇ ਕੱਢ ਲਓ।
ਇਹ ਬਾਹਰੋਂ ਲਿਆ ਕੇ ਤੇ ਫਿਰ ਇਹਨਾਂ ਨਾਲ ਤੋਲੀ ਆ।
ਉਹਦੇ ਤੇ ਉਹਨਾਂ ਨੇ ਕਿਹਾ ਆ ਵੀ ਤੁਸੀਂ ਇੱਕ ਪੁਰਾਣੇ ਕੰਡੇ ਤੇ ਤੋਲਦੇ ਪਏ ਹੋ, ਨਵੇਂ ਕੰਡੇ ਮੁਹੱਈਆ ਕਰਾਏ ਗਏ, ਉਹ ਨਹੀਂ ਵਰਤਿਆ।
ਪੁਰਾਣਾ ਕੰਡਾ ਸਾਡੇ ਕੋਲ ਪਿਆ ਲਾਗੇ ਕੰਪਿਊਟਰ, ਉਹ ਵੀ ਕੰਪਿਊਟਰ, ਇਹ ਵੀ ਕੰਪਿਊਟਰ, ਇਹਦੇ ਤੋਲਣ ਡੇ, ਇਹਦੇ ਤੋਲਣ ਡੇ ਆ, ਦੋਵੇਂ ਕੰਡੇ ਪਏ ਆ।
ਉਹਦੇ 'ਚ ਕੋਈ ਫਰਕ ਲੱਗਦਾ ਜੀ?
ਕੋਈ ਫਰਕ ਨਹੀਂ ਲੱਗਦਾ, ਇਹ ਅੱਜ ਦੋਵਾਂ ਪਾਸੇ ਤੋਲ ਕੇ ਗਏ, ਪੂਰੀ ਕਣਕ ਨਿਕਲੀ।
ਮਤਲਬ ਕੰਡਿਆਂ ਦੇ ਚ ਕੋਈ ਚੱਕਰ ਨਹੀਂਗਾ?
ਕੋਈ ਚੱਕਰ ਨਹੀਂ, ਕੰਪਿਊਟਰ ਵਾਲੇ ਕੰਡਾ, ਪੁਰਾਣਾ ਵੀ ਕੰਡਾ ਹੈਗਾ, ਉਹ ਵੀ ਕੰਪਿਊਟਰ ਵਾਲਾ ਪਿਆ, ਦੂਜਾ ਕੰਡਾ ਕੋਈ ਨਹੀਂ।
ਮਤਲਬ ਕੰਡਿਆਂ ਦੇ ਵਿੱਚ ਕੋਈ ਫਰਕ ਨਹੀਂ?
ਕੋਈ ਫਰਕ ਨਹੀਂ।
ਤੇ ਜਿਹੜਾ ਮਤਲਬ ਰੌਲਾ ਪਿਆ ਆ, ਉਹ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਕਹਿਣਾ ਵੀ ਮਤਲਬ ਇਹ ਧੱਕੇਸ਼ਾਹੀ ਕਰਦੀ ਹੈ, ਸਿਰਫ ਵੋਟਾਂ ਦਾ ਮਤਲਬ ਚੱਕਰ ਆ, ਹੋਰ ਕੋਈ ਗੱਲ ਨਹੀਂ ਗੀ। ਇਹ ਕੋ ਆਪਣੇ ਸਾਡੇ ਪੰਜ ਮੈਂਬਰ ਇੱਕ ਪਾਸੇ ਆਏ, ਨਾ ਚਾਰ ਮੈਂਬਰ ਆ। ਇਹ ਮਤਲਬ ਦਾ ਹਰਾਸਮੈਂਟ ਕਰਦੀ ਵੀ ਮੈਂਬਰ ਮੇਰੇ ਨਾਲ ਲੱਗਦੇ, ਕੋਈ ਲੱਗਦਾ ਨਹੀਂ ਪਿਆ, ਦਾ ਪ੍ਰਬੰਧਕ ਲੱਗਾ ਦਾ, ਜਿਸ ਕਰਕੇ ਸਾਡੇ ਨਾਲ ਇਹ ਆਪਣੇ ਦਈਆ ਕਰਨਾ, ਹੋਰ ਕੋਈ ਗੱਲਬਾਤ ਨਹੀਂ।
ਪੰਚਾਇਤ ਦੇ ਵਿੱਚ ਉਹ ਸਾਰੇ ਕੰਮ ਜਿਹੜੇ ਹੋ ਰਹੇ ਆ, ਉਹ ਪ੍ਰਬੰਧਕ ਦੇ ਥਰੂ?
ਉਹ ਪ੍ਰਬੰਧਕ ਤੋਂ ਸਾਰੇ ਹੁੰਦੇ ਜਾ ਕੇ, ਇਹਨਾਂ ਨਾਲ ਮੈਂਬਰ ਕੋਰਮ ਪੂਰਾ ਨਹੀਂਗਾ।
ਤੁਸੀਂ ਜਿਹੜੇ ਤੁਹਾਡੇ ਕੋਲੋਂ ਮਤਲਬ ਕਣਕ ਲੈਣ ਆਉਂਦੇ ਆ, ਵੀਡੀਓ ਦੇਖਣ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਵੀ ਆ ਗਿਆ ਹੋਵੇਗਾ ਵੀ ਤੁਸੀਂ ਘੱਟ ਤੋਲਦੇ ਹੋ ਜਾਂ ਮਤਲਬ ਗਲਤ ਤੋਲਦੇ ਹੋ, ਇਹਦੇ ਤੇ ਦੁਕਾਨਦਾਰੀ ਨੂੰ ਫਰਕ ਪੈਂਦਾ ਆ। ਤੁਸੀਂ ਉਹ ਆਪਣੇ ਜਿਹੜੇ ਡਿਪੂ ਦੇ ਵਿੱਚ ਲੈਣ ਵਾਲੇ ਲੋਕ ਕਣਕ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹ ਆਈ ਬਸ ਉਹਨੇ ਫਿਰ ਤੋਂ ਸਾਰੇ ਸਾਡੇ ਨਾਲ ਆ ਕੇ ਵੀ ਕੋਈ ਗੱਲ, ਸਾਡੀ ਪੂਰੀ ਕਣਕ ਮਿਲ ਰਹੀ ਹੈ, ਕੋਈ ਗੱਲਬਾਤ ਨਹੀਂ। ਇਹ ਜਾਣ ਕੇ ਵੀਡੀਓ ਨੇ ਚਾੜ੍ਹਦੀ ਹੈ ਤੇ ਮੁੰਡੇ ਨੇ ਚਾੜ੍ਹਦੀ ਆ, ਹੋਰ ਕੋਈ ਗੱਲਬਾਤ ਨਹੀਂ ਹੋਈ।
ਠੀਕ ਹੈ, ਤੁਸੀਂ ਲਾਸਟ ਤੇ ਕੀ ਕਹਿਣਾ ਚਾਹੋਗੇ ਆਪਣੇ ਆਪ?
ਮੈਂ ਕਹਿਣਾ ਚਾਹੁੰਦਾ ਮਤਲਬ ਇਹ ਬਿਲਕੁਲ ਬੜੇ ਸੁਚੱਜੇ ਢੰਗ ਨਾਲ ਕੰਮ ਚੱਲਣ ਦੇ, ਜਾਣ ਕੇ ਵਿਘਨ ਪਾਉਂਦੀ ਵਿੱਚ, ਹੋਰ ਕੋਈ ਗੱਲਬਾਤ ਨਹੀਂ। ਸਿਰਫ ਲਾਗਤਬਾਜ਼ੀ ਕਰਕੇ ਪੰਚਾਇਤ ਦੇ ਇਲੈਕਸ਼ਨ ਕਰਕੇ ਦੂਜੀ ਡੀਪੂ ਤੇ ਕਿਉਂ ਨਹੀਂ ਗਈ, ਦੋ ਡੀਪੂ ਕਰਾ ਲਏ, ਇਹ ਕਿਉਂ ਨਹੀਂ ਗਈ? ਮੇਰਾ ਤਾਂ 40 ਸਾਲਾਂ ਦੇ ਮਤਲਬ ਕੋਈ ਲਾਮਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ।
ਠੀਕ ਹੈ ਜੀ, ਮਿਹਰਬਾਨੀ।